ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਤੰਦਰੁਸਤੀ ਦੇਵੇ, ਤੁਸੀਂ ਆਪਣੇ ਪਰਿਵਾਰ ਦੇ ਵਿੱਚ ਸਦਾ ਖੁਸ਼ ਰਹੋ। ਜੋਤ ਦਾ ਟਾਈਮ ਹੋ ਗਿਆ, ਜੋਤ ਲਾ ਦੇ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਆਂ ਵੀ ਇਹ ਗੱਲ ਬਹੁਤ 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 ਮੈਨੂੰ ਲੱਗਿਆ ਵੀ ਇਹ ਗੱਲ ਸ਼ੇਅਰ ਕਰਨੀ ਚਾਹੀਦੀ ਹੈ, ਜ਼ਰੂਰੀ ਹੈ ਇਹ ਗੱਲ ਵੀ ਜੇ ਆਪਾਂ ਕਿਸੇ ਦੀ ਹੈਲਪ ਕਰਨੀ ਹੈ, ਮਦਦ ਕਰਨੀ ਹੈ ਨਾ, ਤਾਂ ਉਨੀ ਕੁ ਕਰੋ ਕਿ ਬਾਅਦ 'ਚ ਆਪਾਂ ਨੂੰ ਪਛਤਾਉਣਾ ਨਾ ਪਵੇ। ਪਛਤਾਉਣਾ ਮਤਲਬ ਵੀ ਮਦਦ ਕਈ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਮਦਦ ਹੁੰਦੀ ਹੈ ਵੀ ਕਿਸੇ ਗਰੀਬ ਦੀ ਕਰਨੀ, ਉਹ ਕਰੋ ਜੀ ਸਦਕੇ ਕਰੋ। ਜੇ ਤੁਹਾਨੂੰ ਪਰਮਾਤਮਾ ਨੇ ਵਧੀਆ 2 ਰੁਪਈਏ ਦਿੱਤੇ ਤਾਂ ਕਿਸੇ ਗਰੀਬ ਦੀ ਮਦਦ ਜ਼ਰੂਰ ਕਰੋ। ਕਿਸੇ ਦੀ ਕੁੜੀ ਦੀ ਪੜ੍ਹਾਈ ਵਿਚਾਲੇ ਪਈ ਹੈ, ਜ਼ਰੂਰ ਕਰਾਓ, ਇਹ ਮਦਦ ਹੁੰਦੀ ਹੈ, ਹੈ ਨਾ। ਕੋਈ ਗਰੀਬ ਦਵਾਈ ਬੰਨੀਓਂ ਬੈਠਾ, ਕੋਈ ਤੁਹਾਡੇ ਤੋਂ ਸਰਦਾ, ਤੁਸੀਂ ਦਿੰਦੇ ਹੋ, ਤਾਂ ਇਹ ਇੱਕ ਹੈਲਪ ਹੁੰਦੀ ਹੈ। ਇਹ ਹੈਲਪ ਸਹੀ ਹੁੰਦੀ ਹੈ। ਕੁਛ ਹੈਲਪ ਇਹੋ ਜਿਹੀਆਂ ਹੁੰਦੀਆਂ, ਕੁਛ ਮਦਦਾਂ ਇਹੋ ਜਿਹੀਆਂ ਹੁੰਦੀਆਂ ਵੀ ਤੁਸੀਂ ਕਿਸੇ ਲਈ ਬਹੁਤ ਕੁਛ ਕਰਦੇ ਹੋ ਅਤੇ ਪਰ ਤੁਹਾਨੂੰ ਅਗਲਾ ਜ਼ੀਰੋ ਹੀ ਸਮਝਦਾ। ਹੁਣ ਵਿੱਚ ਹੋ ਸਕਦਾ ਮੇਰੀ ਗੱਲ ਦਾ ਗੁੱਸਾ ਵੀ ਕਰ ਜਾਣ, ਕਿਉਂਕਿ ਵਿੱਚ ਲੋਕ ਕੀ ਹੁੰਦੇ ਆ ਵੀ ਜਿਵੇਂ ਹੁਣ ਮੰਨ ਲਓ ਵੀ ਆ ਜਿਹੜਾ ਕਿ ਆਪਣੇ ਜਿਹੜੇ ਕਿਸਾਨ ਆ ਧਰਨੇ ਲਾਉਂਦੇ ਆ ਵਿਚਾਰੇ, ਰੌਲਾ ਪਾਉਂਦੇ ਆ, ਹੈ ਨਾ। ਕਾਹਦੀ ਖਾਤਰ ਪਾਉਂਦੇ ਆ? ਉਹ ਐਂ ਪਾਉਂਦੇ ਆ ਵੀ ਸਾਨੂੰ ਸਾਡੀਆਂ ਫਸਲਾਂ ਦਾ ਭਾਅ ਦਿੱਤਾ ਜਾਵੇ, ਅਸੀਂ ਮਿਹਨਤ ਕਰਦੇ ਹਾਂ। ਕਿਉਂਕਿ ਜਿਹੜੀ ਕਿਸਾਨੀ ਆ ਉਹ ਤਾਂ ਖਤਮ ਹੋ ਰਹੀ ਹੈ, ਤੁਹਾਨੂੰ ਵੀ ਪਤਾ ਵੀ ਖਰਚੇ ਉੱਤੋਂ ਦੀ ਹੋ ਰਹੇ ਆ, ਇਕੱਲੀਆਂ ਜ਼ਮੀਨਾਂ ਪੱਲੇ ਰਹਿ ਗਈਆਂ ਜ਼ਿਮੀਂਦਾਰਾਂ ਦੇ, ਬਾਕੀ ਖਰਚਿਆਂ ਨੇ ਤਾਂ ਦੁਨੀਆ ਖਾ ਰੱਖੀ ਹੈ। ਠੀਕ ਹੈ ਜੀ। ਬਾਕੀ ਕੁਛ ਲੋਕ ਐਸੇ ਹੁੰਦੇ ਆ ਵੀ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਕਿਸੇ ਦੀ ਹੈਲਪ ਕਰਦੇ ਰਹਿੰਦੇ ਆ। ਜਿਵੇਂ ਕਿ ਕੋਈ ਵੀ ਆ ਮੂਹਰੇ ਵੋਟਾਂ ਚੱਲ ਪੈਣਗੀਆਂ, ਤੁਹਾਨੂੰ ਪਤਾ ਹੀ ਹੈ, ਵੋਟਾਂ ਦੇ ਵਿੱਚ ਵੀ ਆਪਦਾ ਕੰਮ ਛੱਡ ਕੇ ਲੋਕ ਤੁਰੇ ਜਾਂਦੇ ਆ, ਇੱਕ ਦੂਜੇ ਦੀ ਹੈਲਪ ਕਰਦੇ ਆ, ਹੈ ਨਾ। ਠੀਕ ਹੈ, ਹੈਲਪ ਕਰਨੀ ਚਾਹੀਦੀ ਵੀ ਹੈ, ਆਪਾਂ ਕਹਿੰਦੇ ਹੈਲਪ ਕਰਨੀ ਚਾਹੀਦੀ ਹੈ, ਪਰ ਇੰਨੀ ਹੈਲਪ ਨਾ ਕਰੋ ਕਿਸੇ ਦੀ ਕਿ ਬਾਅਦ 'ਚ ਤੁਹਾਨੂੰ ਪਛਤਾਉਣਾ ਪਵੇ। ਜਦੋਂ ਤੁਸੀਂ ਕਿਸੇ ਲਈ ਇੰਨਾ ਜ਼ੋਰ ਲਾ ਦਿੰਦੇ ਹੋ, ਜ਼ੋਰ ਵੀ ਲਾਉਂਦੇ ਹੋ, ਪੈਸੇ ਵੀ ਆਪਦੇ ਖਰਾਬ ਕਰਦੇ ਹੋ, ਸਮਾਂ ਵੀ ਆਪਦਾ ਖਰਾਬ ਕਰਦੇ ਹੋ, ਫਿਰ ਉਹ ਬੰਦਾ ਕੁਛ ਟਾਈਮ ਤੁਹਾਨੂੰ ਯੂਜ ਕਰਦਾ, ਯੂਜ ਕਰਕੇ ਛੱਡ ਦਿੰਦਾ। ਕਿਉਂ? ਕਿਉਂਕਿ ਕੋਈ ਵੀ ਬੰਦਾ ਜੀ, ਜਦੋਂ ਕਿਸੇ ਨੂੰ ਕੋਈ ਅਹੁਦਾ ਮਿਲ ਜੇ ਜਾਂ ਪਾਵਰ ਮਿਲ ਜੇ, ਉਹ ਫਿਰ ਤੁਹਾਡੇ ਨਾਲ ਕਿੱਥੋਂ ਅੱਖ ਮਿਲਾਊਗਾ? ਤੁਹਾਡੇ ਲੱਖ ਲੱਗਿਆ, ਦੋ ਲੱਗਿਆ, ਤੁਸੀਂ ਕੋਈ ਵੀ ਹੈਲਪ ਕਰੀ ਹੈ ਕਿਸੇ ਦੀ, ਉਹ ਤੁਹਾਡੀ ਕਿੱਥੋਂ ਯਾਦ ਰਹਿੰਦੀ ਹੈ ਅਗਲੇ ਦੇ? ਕਿਉਂ? ਕਿਉਂਕਿ ਅਗਲੇ ਦਾ ਜਿਹੜਾ ਦਿਮਾਗ ਹੈ ਉਹ ਉੱਪਰ ਹੋ ਚੁੱਕਿਆ, ਉਹਨੂੰ ਲੱਗਦਾ ਵੀ ਆਪਾਂ ਕਿ ਆਹ ਚੀਜ਼ ਆਪਾਂ ਨੂੰ ਅਹੁਦਾ ਮਿਲ ਗਿਆ ਜਾਂ ਕੋਈ ਕੁਛ ਵੀ ਚੀਜ਼ ਮਿਲ ਗਈ, ਹੁਣ ਆਪਾਂ ਇਹ ਤੋਂ ਕੀ ਲੈਣਾ, ਤੁਹਾਨੂੰ ਗਰੀਬ ਮੰਨਣਗੇ ਉਹ ਲੋਕ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਹੈਲਪ ਕਰਨੀ ਹੈ ਤਾਂ ਗਰੀਬਾਂ ਦੀ ਕਰੋ, ਹੈਲਪ ਕਰਨੀ ਹੈ ਬੱਚਿਆਂ ਦੀ ਕਰੋ, ਜਿਹੜੇ ਪੜ੍ਹਾਈ ਤੋਂ ਵਾਂਝੇ ਬੈਠੇ ਆ ਵਿਚਾਰੇ, ਫੀਸਾਂ ਨਹੀਂ ਕਿਸੇ ਦੀਆਂ ਪੂਰੀਆਂ ਹੁੰਦੀਆਂ, ਉਹਨਾਂ ਦੀ ਹੈਲਪ ਕਰ ਦਿਆ ਕਰੋ, ਨਾਲੇ ਸੰਤੁਸ਼ਟੀ ਮਿਲਦੀ ਹੈ, ਨਾਲੇ ਪਰਮਾਤਮਾ ਖੁਸ਼ ਹੁੰਦਾ, ਕਿਉਂਕਿ ਇਹ ਰਾਹ ਪਰਮਾਤਮਾ ਨੂੰ ਜਾਣ ਵਾਲੇ ਹੈ। ਤੁਸੀਂ ਇੱਕ ਗੱਲ ਮੇਰੀ ਨੋਟ ਕਰਿਓ, ਤਕੜੇ ਬੰਦੇ ਦੀ, ਪੈਸੇ ਵਾਲੇ ਬੰਦੇ ਦੀ ਸਾਰੇ ਲੋਕ ਪੂਛ ਪੂਛ ਕਰਦੇ ਆ, ਇਹ ਤੋਂ ਅਸੀਂ ਕੰਮ ਲਵਾਂਗੇ, ਇਹ ਸਾਡੇ ਕੱਲ੍ਹ ਨੂੰ ਕੰਮ ਆਊਗਾ, ਜਾਂ ਕੋਈ ਚੰਗੇ ਅਹੁਦੇ 'ਤੇ ਆ, ਕੋਈ ਨੇਤਾ ਕੁਛ ਵੀ ਹੈ ਜੀ, ਸਾਡੇ ਕੱਲ੍ਹ ਨੂੰ ਕੰਮ ਆਊਗਾ ਜੀ।
ਅਸੀਂ ਇਹਦੀ ਤਾਂ ਮਦਦ ਕਰਦੇ ਹਾਂ, ਇਹਨੇ ਸਾਡਾ ਕੋਈ ਕੰਮ ਸਵਾਰ ਦੇਣਾ ਹੈ। ਇਹ ਤੁਹਾਡਾ ਵਹਿਮ, ਜਿਹੜੀਆਂ ਤੁਹਾਡੀਆਂ ਗਲਤ ਫਹਿਮੀਆਂ ਨਾ, ਇਹਨਾਂ 'ਚ ਰਿਹਾ ਨਾ ਕਰੋ। ਕੋਈ ਨਹੀਂ ਕਿਸੇ ਦਾ ਕੰਮ ਸਵਾਰਦਾ। ਜੇ ਕੰਮ ਸਵਾਰਦਾ ਤਾਂ ਸਿਰਫ ਪਰਮਾਤਮਾ ਸਵਾਰਦਾ, ਬੰਦਾ ਬੰਦੇ ਦੇ ਕੰਮ ਨਹੀਂ ਆਉਂਦਾ। ਕਿਉਂਕਿ ਜਿਹੜਾ ਹੁਣ ਯੁੱਗ ਚੱਲ ਰਿਹਾ ਹੈ, ਇਹ ਬਹੁਤ ਮਤਲਬੀ ਯੁੱਗ ਚੱਲ ਰਿਹਾ। ਇੱਥੇ ਵਿਦਆਊਟ ਮਤਲਬ ਤੁਹਾਨੂੰ ਕੋਈ ਰੋਟੀ ਨਹੀਂ ਖਵਾਊਗਾ। ਤੁਰੇ ਫਿਰਦੇ ਹੋ ਕਿਸੇ ਖਾਤਰ, ਆਪਣਾ ਕੀਮਤੀ ਸਮਾਂ ਬਰਬਾਦ ਕਰਦੇ ਹੋ, ਪੈਸੇ ਵੀ ਬਰਬਾਦ ਕਰਦੇ ਹੋ, ਬਾਅਦ 'ਚ ਉਹ ਬੰਦਾ ਤੁਹਾਡੇ ਕੰਮ ਨਹੀਂ ਆਊਗਾ। ਜਿੰਨੀ ਮਰਜ਼ੀ ਹੈਲਪ ਕਰ ਲਿਓ, ਕਈਆਂ ਨਾਲ ਤਾਂ ਹੋ ਚੁੱਕੀ ਹੈ। ਕਈਆਂ ਨੂੰ ਤਾਂ ਇਹ ਚੀਜ਼ ਦਾ ਜਵਾਬ ਮਿਲ ਚੁੱਕਿਆ ਵੀ ਉਹਨਾਂ ਨੇ ਬਹੁਤ ਲੋਕਾਂ ਲਈ ਜ਼ੋਰ ਲਾਇਆ, ਪਰ ਉਹੀ ਲੋਕ ਉਹਨਾਂ ਨੂੰ ਪਛਾਣਨੋਂ ਹਟ ਗਏ। ਦੇਖੋ ਜੀ, ਤੁਹਾਨੂੰ ਕਿਤੇ ਲੋੜ ਪੈਂਦੀ ਹੈ, ਤੁਹਾਡਾ ਕੋਈ ਕੰਮ ਅੜ ਜਾਂਦਾ, ਜਾਂ ਤਾਂ ਤੁਹਾਡਾ ਕੰਮ ਪਰਮਾਤਮਾ ਕੱਢਦਾ ਤੇ ਜਾਂ ਤੁਹਾਡਾ ਪੈਸਾ ਕੱਢਦਾ। ਗੱਲਾਂ ਦੋ ਹੀ ਹੈ, ਜਾਂ ਤਾਂ ਪਰਮਾਤਮਾ ਹੀ ਤੁਹਾਡੇ ਤੇ ਮਿਹਰਬਾਨ ਆ ਵੀ ਤੁਹਾਡਾ ਅੜਿਆ ਕੰਮ ਕੱਢੂਗਾ, ਤੇ ਜਾਂ ਤੁਹਾਡਾ ਪੈਸਾ। ਕੋਈ ਰੁਤਬਾ ਨਹੀਂ, ਕੋਈ ਅਹੁਦਾ ਨਹੀਂ, ਕੁਛ ਨਹੀਂ, ਮਤਲਬ ਦੀ ਦੁਨੀਆ ਹੋ ਚੁੱਕੀ ਹੈ। ਅਗਰ ਤੁਸੀਂ ਆਪਣੇ ਕੰਮ ਕਰਵਾਉਣੇ ਆ, ਕਿਸੇ ਤੋਂ ਵੀ ਕਰਵਾਉਣੇ ਆ, ਤਾਂ ਪੈਸਾ ਕੰਮ ਕਰਦਾ ਜੀ। ਜੇ ਤੁਹਾਡੇ ਕੋਲੇ ਪੈਸਾ ਤਾਂ ਤੁਹਾਡੇ ਸਾਰੇ ਹੈ, ਜੇ ਤੁਹਾਡੇ ਕੋਲੇ ਪੈਸਾ ਹੈ ਨਹੀਂ, ਤੁਹਾਡੇ ਨਾਲ ਕੋਈ ਨਹੀਂ ਖੜਦਾ। ਤੁਸੀਂ ਹੁਣ ਦੁਨੀਆ ਤੇ ਦੇਖ ਹੀ ਰਹੇ ਹੋ ਵੀ ਕੋਈ ਤਾਂ ਲੋਕ ਆਪਦੇ ਸਹੀ ਹੱਕ ਲਈ ਲੜੀ ਜਾਂਦੇ ਆ, ਸਾਰੀ ਉਮਰ ਕੱਢ ਜਾਂਦੇ, ਫਿਰ ਵੀ ਉਹਨਾਂ ਨੂੰ ਹੱਕ ਨਹੀਂ ਮਿਲਦਾ। ਜਮਾਂ ਸਹੀ ਹੱਕ ਤੇ ਲੜ ਰਹੇ ਹੁੰਦੇ ਆ, ਆਪਦੀ ਚੀਜ਼ ਲਈ ਲੜ ਰਹੇ ਹੁੰਦੇ ਆ, ਉਹਨਾਂ ਨੂੰ ਨਹੀਂ ਮਿਲਦਾ। ਵਿੱਚ ਲੋਕ ਕਿਸੇ ਦੀ ਚੀਜ਼ ਖਾਤਰ ਲੜ ਰਹੇ ਹੁੰਦੇ ਆ, ਉਹਨਾਂ ਕੋਲੇ ਪੈਸਾ ਹੁੰਦਾ, ਉਹ ਪੈਸੇ ਦੇ ਜ਼ੋਰ ਤੇ ਬੇਗਾਨੀ ਚੀਜ਼ ਨੂੰ ਵੀ ਆਪਣੀ ਬਣਾ ਲੈਂਦੇ ਆ। ਕਿਉਂ? ਕਿਉਂਕਿ ਉਹਨਾਂ ਕੋਲੇ ਪੈਸਾ ਹੁੰਦਾ। ਉਹ ਕਹਿੰਦੇ ਨਾ, ਪੈਸਾ ਫੇਕ ਤਮਾਸ਼ਾ ਦੇਖ। ਪੈਸਾ ਚੀਜ਼ ਹੀ ਇਹੋ ਜਿਹੀ ਆ ਗਿਆ ਜੀ, ਪੈਸਾ ਰੁਤਬਾ ਵੀ ਹੈ, ਪੈਸਾ ਕੁਰਸੀ ਵੀ ਹੈ, ਪੈਸਾ ਰਿਸ਼ਤੇ ਹੈ ਤੇ ਪੈਸਾ ਤੁਹਾਡੀ ਪਾਵਰ ਹੈ। ਜਿਹਦੇ ਕੋਲੇ ਪੈਸਾ, ਉਹਨੂੰ ਕਿਸੇ ਦੀ ਗੁਲਾਮੀ ਕਰਨ ਦੀ ਕੀ ਲੋੜ ਹੈ ਜੀ? ਕਿਉਂਕਿ ਉਹਨੇ ਜਿੱਥੇ ਵੀ ਕੰਮ ਲੈਣਾ, ਕੁਛ ਕਰਨਾ, ਉਹਦੇ ਕੋਲ ਪੈਸਾ ਅਗਲੇ ਕੋਲ 2 ਮਿੰਟਾਂ 'ਚ ਕਰਾ ਲੂਗਾ। ਹੁਣ ਮੈਨੂੰ ਕਹਿਣ ਦੀ ਲੋੜ ਤਾਂ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਵਿਦਆਊਟ ਪੈਸਾ ਕੰਮ ਕਿਹਦਾ ਹੁੰਦਾ। ਕੋਈ ਲੱਖ ਕਹੀ ਜਾਂਦਾ ਵੀ ਇੱਥੇ ਪੈਸਿਆਂ ਦੀ ਲੋੜ ਨਹੀਂ, ਪੈਸਾ ਤੋਂ ਬਿਨਾਂ ਕੰਮ ਹੁੰਦੇ। ਨਹੀਂ ਹੁੰਦੇ ਵੀਰੇ, ਕਿਤੇ ਨਹੀਂ ਹੁੰਦੇ। ਇਸ ਭੁਲੇਖੇ 'ਚ ਕਿਸੇ ਦੀ ਗੁਲਾਮੀ ਨਾ ਕਰਿਆ ਕਰੋ, ਕਿਸੇ ਦੀ ਵੀ ਗੁਲਾਮੀ ਨਾ ਕਰਿਆ ਕਰੋ ਵੀ ਇਹ ਬੰਦਾ ਕੱਲ੍ਹ ਨੂੰ ਮੇਰੇ ਕੰਮ ਆਊਗਾ। ਨਹੀਂ ਆਉਂਦਾ। ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਕਿਉਂ ਨਾ ਹੋਵੇ, ਚਾਹੇ ਕਿੱਡੀ ਵੱਡੀ ਮਰਜ਼ੀ ਕੁਰਸੀ ਤੇ ਕਿਉਂ ਨਾ ਹੋਵੇ, ਨਹੀਂ ਕਰਦਾ ਵੀਰੇ ਤੁਹਾਡੀ ਮਦਦ। ਕਿਉਂ? ਕਿਉਂਕਿ ਅੱਜ ਕੱਲ੍ਹ ਲੋਕ ਚਮਕਦੀ ਚੀਜ਼ ਨੂੰ ਦੇਖਦੇ ਆ, ਨਹੀਂ ਉਹਨੂੰ ਫਰੋਲਦੇ ਵੀ ਉਹ ਪਿੱਤਲ ਹੈ ਜਾਂ ਸਿਉਣਾ ਜਾਂ ਕੀ ਹੈ। ਉਹਨਾਂ ਨੇ ਚਮਕ ਹੀ ਦੇਖਣੀ ਹੈ ਤੇ ਚਮਕ ਸਭ ਦੀਆਂ ਅੱਖਾਂ ਬੰਦ ਕਰ ਦਿੰਦੀ ਹੈ। ਕਹਿਣ ਦਾ ਭਾਵ ਪੈਸਾ। ਫਿਰ ਤੁਸੀਂ ਬਹਿ ਕੇ ਰੋਂਦੇ ਹੋ, ਮੈਂ ਫਲਾਣੇ ਦੀ ਮਦਦ ਕੀਤੀ, ਮੈਂ ਧਿਉਂਕੇ ਦੀ ਕੀਤੀ, ਮੈਂ ਫਲਾਣੇ ਖਾਤਰ ਫਲਾਣੇ ਨਾਲ ਵੈਰ ਪਾਇਆ। ਕਿਉਂ ਪਾਉਣੇ ਹੋ ਵੈਰ? ਮੈਂ ਤਾਂ ਤੁਹਾਨੂੰ ਕਹਿੰਦੀ ਹਾਂ, ਪਾਗਲ ਹੋ ਤੁਸੀਂ ਜਿਹੜੇ ਕਿਸੇ ਲਈ ਵੈਰ ਪਾਉਣੇ ਹੋ। ਕਿਉਂ ਪਾਉਣੇ ਹੋ? ਦਿਨ ਪੈ ਗਿਆ, ਅਗਲਾ ਤੁਹਾਡੇ ਲੱਤ ਮਾਰੂਗਾ। ਪਹਿਲੀ ਗੱਲ ਤਾਂ ਤੁਸੀਂ ਆਪਦੀ ਨੇਕ ਕਮਾਈ ਕਰੋ, ਪਰਮਾਤਮਾ ਦਾ ਨਾਮ ਲਓ, ਆਪਦਾ ਕੰਮ ਹੀ ਐਸਾ ਕਰੋ ਤੁਹਾਨੂੰ ਕਿਸੇ ਦੀ ਲੋੜ ਪਵੇ ਹੀ ਨਾ। ਵਾਹਿਗੁਰੂ ਲੋੜ ਪਾਉਂਦਾ ਹੀ ਨਹੀਂ ਉਹਨਾਂ ਲੋਕਾਂ ਨੂੰ।
ਕੁਛ ਵਿਚਾਰੇ ਐਂ ਹੀ ਤੁਰੇ ਫਿਰਦੇ ਆ ਲੋਕਾਂ ਮਗਰ। ਸਾਡੇ ਵੀ ਹੈਗੇ ਇੱਕ ਦੋ, ਬਹੁਤ ਅਸੀਂ ਟੋਕੇ ਰੋਕੇ ਵੀ ਤੁਸੀਂ ਨਾ ਕਿਸੇ ਦੀ ਚਾਪਲੂਸੀ ਕਰਿਆ ਕਰੋ, ਇਹ ਕੰਮ ਨਹੀਂ ਆਉਂਦੇ ਹੁੰਦੇ। ਜਦੋਂ ਤੁਹਾਡੇ 'ਤੇ ਭੀੜ ਪੈਂਦੀ ਆ ਨਾ, ਤੁਹਾਡੇ ਕੋਈ ਕੰਮ ਨਹੀਂ ਆਉਂਦਾ। ਚਾਹੇ ਤੁਸੀਂ ਉਹਦੀ ਲੱਖ ਹੈਲਪ ਕੀਤੀ ਹੈ, ਚਾਹੇ ਤੁਸੀਂ ਉਹਦੇ ਲਈ ਪੈਸਾ ਖਰਾਬ ਕੀਤਾ, ਸਮਾਂ ਖਰਾਬ ਕੀਤਾ, ਨਹੀਂ ਕੰਮ ਆਉਂਦਾ ਤੁਹਾਡੇ ਕੋਈ। ਜਿੰਨਾ ਮਰਜ਼ੀ ਤੁਸੀਂ ਤੁਰੇ ਫਿਰੋ ਕਿਸੇ ਦੇ ਮਗਰ, ਹਾਂ ਜਿਹਦੇ ਕੋਲ ਤਾਂ ਅਹੁਦਾ ਹੈ, ਉਹੀ ਤੁਰੇ ਫਿਰਨਗੇ ਬਿਨ ਮਤਲਬ ਤੁਰੇ ਫਿਰੋ, ਕੰਮ ਨਹੀਂ ਤੁਹਾਡਾ ਕੋਈ ਕਰਦਾ। ਇਕੱਲੇ ਚਿੱਟੇ ਕੱਪੜੇ ਤੁਹਾਡੇ ਕੋਲੇ ਰਹਿ ਜਾਂਦੇ ਆ ਪਾਉਣ ਵਾਸਤੇ ਵੀ ਤੁਸੀਂ ਪਾ ਕੇ ਤੁਰੇ ਫਿਰਦੇ ਹੋ ਚੌੜੇ ਹੋ ਕੇ ਵੀ ਹਾਂਜੀ ਅਸੀਂ ਫਲਾਨੇ ਨਾਲ ਰਹਿੰਦੇ ਹਾਂ। ਪਰ ਪਤਾ ਤੁਹਾਨੂੰ ਉਦੋਂ ਲੱਗੂ ਜਦੋਂ ਤੁਹਾਨੂੰ ਕੰਮ ਪਿਆ, ਤੁਹਾਡੇ 'ਤੇ ਬਿਪਤਾ ਪਈ, ਉਦੋਂ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆਉਂਦਾ। ਮਾੜੇ ਮੋਟੇ ਕੰਮ ਤਾਂ ਹਰੇਕ ਹੀ ਕਰ ਦਿੰਦਾ, ਉਹਦਾ ਇੱਕ ਨੋਰਮਲ ਬੰਦਾ ਵੀ ਕਰ ਦਿੰਦਾ ਛੋਟੇ ਮੋਟੇ ਕੰਮ। ਪਹਿਲੀ ਗੱਲ ਤਾਂ ਤੁਸੀਂ ਕਿਸੇ ਨਾਲ ਲੜੋ ਹੀ ਨਾ ਵੀ ਤੁਹਾਨੂੰ ਬਿਪਤਾ 'ਚ ਪੈਣਾ ਪਵੇ। ਇੱਕ ਤਾਂ ਲੜੋ ਨਾ, ਦੂਜਾ ਕਿਸੇ ਦਾ ਹੱਕ ਨਾ ਦੱਬੋ, ਫੇਰ ਹੀ ਤੁਹਾਡੀਆਂ ਲੜਾਈਆਂ ਪੈਣਗੀਆਂ। ਜਦੋਂ ਤੁਸੀਂ ਕਿਸੇ ਨਾਲ ਲੜੇ ਨਾ, ਕਿਸੇ ਦਾ ਹੱਕ ਨਾ ਦੱਬਿਆ, ਤੁਹਾਨੂੰ ਕਿਸੇ ਦੀ ਲੋੜ ਪੈਣੀ ਨਹੀਂ ਕਦੇ। ਨੰਬਰ 1, ਕਿਸੇ ਦੀ ਲੋੜ ਪੈ ਵੀ ਜਾਊਗੀ ਤਾਂ ਪੈਸਾ ਕੰਮ ਕੱਢਦਾ ਵੀਰੇ, ਵਿਦਆਊਟ ਪੈਸਾ ਤੁਹਾਨੂੰ ਕੋਈ ਜਾਣਦਾ ਹੀ ਨਹੀਂ, ਤੁਸੀਂ ਕੌਣ ਹੋ? ਗੱਲਾਂ ਸੱਚੀਆਂ ਕੌੜੀਆਂ ਹੁੰਦੀਆਂ। ਮੈਂ ਵੀ ਇੱਕ ਦੋ ਆਪਣੇ ਰਿਲੇਟਿਵ ਨੂੰ ਰੋਕਣ ਦੀ ਕੋਸ਼ਿਸ਼ ਕਰੀ ਸੀ ਵੀ ਨਾ ਤੁਸੀਂ ਇਹਨਾਂ ਚੀਜ਼ਾਂ ਮਗਰ ਫਿਰਿਆ ਕਰੋ, ਕੋਈ ਨਹੀਂ ਕਿਸੇ ਦੇ ਕੰਮ ਆਉਂਦਾ। ਇਸ ਭੁਲੇਖੇ ਨਾਲ ਰਿਹਾ ਕਰੋ ਵੀ ਮੇਰੀ ਫਲਾਣੇ ਨਾਲ ਬਣਦੀ ਹੈ, ਜਿਹਦਾ ਬੜਾ ਬੜਾ ਅਹੁਦਾ, ਉਹ ਤਾਂ ਮੇਰੇ ਨਾਲ ਹੈ ਜੀ, ਉਹ ਤਾਂ ਮੇਰਾ ਕੋਈ ਵੱਡਾ ਅਹੁਦੇ ਵਾਲਾ ਤੁਹਾਡਾ ਫੋਨ ਚੱਕ ਲਏ, ਚੌੜੇ ਹੋ ਜਾਂਦੇ ਹੋ, ਸਾਡਾ ਫਲਾਣੇ ਨੇ ਫੋਨ ਚੱਕ ਲਿਆ, ਨਾ ਜੀ ਮੇਰਾ ਫੋਨ ਚੱਕਿਆ। ਪਰ ਵਕਤ ਪੈਣ 'ਤੇ ਤੁਹਾਡੇ ਕੋਈ ਕੰਮ ਨਹੀਂ ਆਉਂਦਾ। ਤੁਹਾਡੇ ਸਿਰਫ ਤੁਹਾਡਾ ਪਰਮਾਤਮਾ ਅਤੇ ਜਾਂ ਤੁਹਾਡੀ ਇਮਾਨਦਾਰੀ ਕੰਮ ਆਉਂਦੀ ਹੈ ਅਤੇ ਜਾਂ ਤੁਹਾਡਾ ਕਮਾਇਆ ਹੋਇਆ ਪੈਸਾ। ਵਿਦਆਊਟ ਪੈਸਾ ਤੁਹਾਨੂੰ ਕੋਈ ਜਾਣਦਾ ਨਹੀਂ। ਪਰ ਤੁਸੀਂ ਕੀ ਕਰਦੇ ਹੋ? ਤੁਸੀਂ ਐਵੇਂ ਇਸ ਚੱਕਰਾਂ 'ਚ ਪੈ ਕੇ ਆਪਣੀ ਫੈਮਿਲੀ ਨੂੰ ਰੋਲ ਲੈਂਦੇ ਹੋ। ਕਈ ਤਾਂ ਮੈਂ ਇਹੋ ਜਿਹੇ ਘਰ ਦੇਖ ਚੁੱਕੀ ਹਾਂ ਵੀ ਲੋਕਾਂ ਦੇ ਹੈਲਪ ਕਰਨ ਦੇ ਚੱਕਰ 'ਚ ਆਪਣਾ ਵੀ ਸਭ ਕੁਛ ਵੇਚੀ ਜਾਂਦੇ ਆ। ਕੀ ਖੱਟਦੇ ਹੋ ਤੁਸੀਂ ਇਹਨਾਂ ਚੀਜ਼ਾਂ 'ਚੋਂ? ਕਾਹਦੇ ਲਈ ਤੁਸੀਂ ਇੰਨਾ ਕੁਛ ਕਰ ਰਹੇ ਹੋ? ਅੱਗੇ ਲੋਕ ਭੋਲੇ ਸੀ, ਕਿਸੇ ਨੂੰ ਕੁਰਸੀ ਦੀ ਲੋੜ ਨਹੀਂ ਸੀ, ਕਿਸੇ ਨੂੰ ਕਿਸੇ ਤੇ ਲੋੜ ਨਹੀਂ ਸੀ। ਕਿਉਂ? ਕਿਉਂਕਿ ਉਹ ਨੇਕ ਕਮਾਈ ਕਰਦੇ ਸੀ, ਨਾ ਉਹਨਾਂ ਨੂੰ ਕੋਈ ਪੰਗਾ ਸੀ ਵੀ ਅਸੀਂ ਬੇਈਮਾਨੀ ਦਾ ਪੈਸਾ ਕਰ ਰਹੇ ਹਾਂ, ਸਾਨੂੰ ਲੋੜ ਨਾ ਪਵੇ। ਤੁਸੀਂ ਰੱਬ ਅੱਗੇ ਅਰਦਾਸ ਕਿਉਂ ਨਹੀਂ ਕਰਦੇ ਵੀ ਸਾਨੂੰ ਕਿਸੇ ਦੀ ਲੋੜ ਪਵੇ ਨਾ? ਕਿਉਂ ਤੁਸੀਂ ਤੁਰਦੇ ਹੋ ਕਿਸੇ ਦੇ ਮਗਰ ਲੱਗ ਕੇ? ਕਿਉਂ ਲੋਕਾਂ ਨਾਲ ਵੈਰ ਪਾਉਂਦੇ ਹੋ? ਬਾਅਦ ਚ ਰੋਂਦੇ ਹੋ, ਦੁਸ਼ਮਣੀਆਂ ਖੱਟ ਲੈਂਦੇ ਹੋ, ਉੱਧਰੋਂ ਉੱਧਰ ਹੀ ਥਾਣੋ ਥਾਣੀ ਦਬੋ ਦਬੀ ਹੋ ਜਾਂਦੇ ਹੋ। ਖੱਟਦੇ ਹੋ ਕੁਛ? ਮੈਨੂੰ ਤਾਂ ਨਹੀਂ ਲੱਗਦਾ ਕੁਛ ਖੱਟਦੇ ਹੋ। ਆਪਣੇ ਘਰੇ ਰਹੋ, ਆਪਣੇ ਪਰਿਵਾਰ ਦੀ ਮਦਦ ਕਰੋ ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਮੰਨੋ। ਉਹ ਤੁਹਾਨੂੰ ਵਕਤਾਂ 'ਚ ਪਾਉਂਦਾ ਹੀ ਨਹੀਂ ਵੀ ਤੁਹਾਨੂੰ ਕਿਸੇ ਦੀ ਲੋੜ ਪਵੇ, ਪੈਂਦੀ ਹੋਈ ਨਹੀਂ। ਜਿਹੜਾ ਬੰਦਾ ਪਰਮਾਤਮਾ ਨੂੰ ਮੰਨਦਾ, ਉਹਨੂੰ ਲੋੜ ਕਿਸੇ ਦੀ ਨਹੀਂ ਪੈਂਦੀ ਪੁੰਦੀ। ਕਿਉਂ? ਕਿਉਂਕਿ ਪਰਮਾਤਮਾ ਤੋਂ ਵੱਡਾ ਇੱਥੇ ਨਾ ਤਾਂ ਕੋਈ ਆਫੀਸਰ ਹੈ ਅਤੇ ਨਾ ਹੀ ਕੋਈ ਅਹੁਦਾ ਵੱਡਾ। ਕਿਉਂ? ਕਿਉਂਕਿ ਪਰਮਾਤਮਾ ਨੇ ਹੀ ਦੁਨੀਆ ਸਾਜੀ ਹੈ, ਪਰਮਾਤਮਾ ਨੇ ਹੀ ਇੱਥੇ ਵੱਡੇ ਵੱਡੇ ਨੇਤਾ ਬਣਾਏ ਆ, ਅਫਸਰ ਬਣਾਏ, ਉਹ ਸਾਰੀ ਪਰਮਾਤਮਾ ਦੀ ਖੇਡ ਤਾਂ ਹੈ। ਆਪਣੇ ਹੱਥ 'ਚ ਕੀ ਹੈ? ਕੁਛ ਵੀ ਨਹੀਂ। ਹੰਕਾਰ ਪਤਾ ਨਹੀਂ ਕਿਉਂ ਕਰਦੇ ਰਹਿੰਦੇ ਆ ਲੋਕ।
ਜਿਹਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਤਾਂ ਕੋਈ ਗੱਲ ਨਹੀਂ, ਪਰ ਇਹ ਗੱਲ ਸੱਚੀ ਹੈ ਵੀ ਜਿੰਨੀ ਸੇਵਾ ਤੁਸੀਂ ਲੋਕਾਂ ਦੀ ਕਰਦੇ ਹੋ ਨਾ, ਕਿਸੇ ਗਰੀਬ ਦੀ ਕਰਕੇ ਦੇਖਿਓ, ਤੁਹਾਨੂੰ ਸੰਤੁਸ਼ਟੀ ਮਿਲੂਗੀ। ਹੈਲਪ ਕਰਨੀ ਹੈ ਤਾਂ ਕਿਸੇ ਐਸੇ ਲੋਕਾਂ ਦੀ ਕਰੋ ਜਿਹਨੂੰ ਜ਼ਰੂਰਤ ਆ ਵਿਚਾਰੇ ਨੂੰ। ਇੱਕ ਪਾਸੇ ਤਾਂ ਕੋਈ ਬਜ਼ੁਰਗ ਬੈਠਾ ਹੱਥ ਕੰਬੀ ਜਾਂਦੇ ਆ, ਸਬਜ਼ੀਆਂ ਵੇਚੀ ਜਾਂਦਾ ਵਿਚਾਰਾ, 100-200 ਦੀ ਆਸ 'ਚ ਵੇਚੀ ਜਾਂਦਾ ਵੀ ਮੈਨੂੰ 100-200 ਰੁਪਈਆ ਬਣ ਜੇ, ਮੈਂ ਆਪਦੇ ਘਰੇ ਵਗ ਜਾ। ਇੱਕ ਪਾਸੇ ਕੋਈ ਚੰਗਾ ਚਿੱਟੇ ਕੁੜਤੇ ਪਜਾਮੇ ਵਾਲਾ ਟੱਪਿਆ ਜਾਂਦਾ, ਉਹਦੇ ਕੋਲੇ ਅਹੁਦਾ ਜਾਂ ਪੈਸਾ, ਤਾਂ ਉਹਦੇ ਮਗਰ ਲੱਗ ਲੈਂਦੇ ਹੋ। ਚਲੋ ਜੀ ਚਲੋ, ਆਪਾਂ ਇਹਨਾਂ ਮਗਰ ਲੱਗ ਲਈਏ, ਵੱਡੇ ਨੇ ਉਹ, ਤੁਹਾਨੂੰ ਵੱਡੇ ਦਿੰਦੇ ਕੀ ਆ? ਮੈਨੂੰ ਐਂ ਦੱਸ ਦਿਓ ਵੀ ਤੁਸੀਂ ਬਹੁਤ ਲੋਕਾਂ ਦੀ ਚਾਪਲੂਸੀ ਕੀਤੀ ਹੋਣੀ ਆ, ਦਿੱਤਾ ਤੁਹਾਨੂੰ ਕਦੇ ਕਿਸੇ ਨੇ ਪੈਸਾ? ਕੋਈ ਤੁਹਾਡੇ ਨਾਮ ਪੈਸਾ ਕਰਾਇਆ? ਵੱਧ ਤੋਂ ਵੱਧ ਤੁਹਾਡੀ ਮਾੜੀ ਮੋਟੀ ਲੜਾਈ ਆਂਢੀਆਂ ਗੁਆਂਢੀਆਂ ਨਾਲ ਹੁੰਦੀ ਆ, ਅਗਲਾ ਫੋਨ ਕਰ ਦਿੰਦਾ, ਤੁਸੀਂ ਖੁਸ਼ ਹੋਏ ਫਿਰਦੇ ਰਹਿੰਦੇ ਹੋ, ਸਾਡਾ ਅਸੀਂ ਜੀ ਫੋਨ ਕਰਤਾ, ਸਾਡਾ ਤਾਂ ਸਾਡੀ ਤਾਂ ਮਦਦ ਕਰਤੀ। ਵੈਸੇ ਵੀ ਕਿਹੜਾ ਤੁਹਾਡੇ ਗੋਲੀ ਵੱਜਣ ਵਾਲੀ ਹੁੰਦੀ ਹੈ? ਇਹੋ ਜਿਹੀਆਂ ਲੜਾਈਆਂ ਦੇ ਵਿੱਚ ਕੀ ਹੋਣਾ ਹੁੰਦਾ? ਗਾਲੋ ਗਾਲੀ ਆਂਢੀ ਗੁਆਂਢੀ ਹੁੰਦੇ ਹੀ ਰਹਿੰਦੇ ਆ, ਛਿੱਤਰੋ ਛਿੱਤਰੀ ਹੁੰਦੇ ਰਹਿੰਦੇ ਆ। ਚਲੋ ਮੰਨਿਆ ਇੱਕ ਬੰਦਾ ਰਪਟ ਦੇ ਦਿੰਦਾ, ਮੁਲਾਜ਼ਮ ਫੜ ਕੇ ਲੈ ਜਾਂਦੇ ਆ, ਨਿਬੜ ਜਾਂਦਾ, ਛੱਡਿਆ ਜਾਂਦਾ, ਉੱਥੇ ਕਿਹੜਾ ਤੁਹਾਨੂੰ ਕੋਈ ਮਾਰ ਦਿੰਦਾ? ਪਹਿਲੀ ਗੱਲ ਤਾਂ ਲੜੋ ਨਾ, ਇਹ ਮੁਸੀਬਤਾਂ ਆਉਣ ਨਾ ਤੁਹਾਡੇ ਤੇ। ਦੂਜੇ ਨੰਬਰ ਆ ਜਿਹੜੀ ਗੁਲਾਮੀ ਕਰਦੇ ਹੋ ਨਾ ਇਸ ਚੱਕਰ 'ਚ ਵੀ ਫਲਾਨਾ ਮੇਰੇ ਕੰਮ ਆਊ, ਫਲਾਨੇ ਕੋਲੇ ਅਹੁਦਾ ਹੈ, ਫਲਾਨੇ ਕੋਲੇ ਪੈਸਾ, ਇਹ ਭੁਲੇਖਿਆਂ 'ਚੋਂ ਨਿਕਲ ਜਾਓ। ਕੋਈ ਤੁਹਾਡੇ ਕੰਮ ਨਹੀਂ ਆਉਂਦਾ। ਲੋੜ ਪੈਣ 'ਤੇ ਤੁਹਾਡੇ ਪਰਮਾਤਮਾ ਜਾਂ ਤੁਹਾਡਾ ਪੈਸਾ ਕੰਮ ਆਊਗਾ ਤੇ ਜਾਂ ਤੁਹਾਡੀ ਮਿਹਨਤ ਕੰਮ ਆਊਗੀ। ਇੱਥੇ ਇੱਕ ਇੱਕ ਕਿੱਲੇ ਵਾਲੇ ਨਾ 50-50 ਕਿੱਲਿਆਂ 'ਤੇ ਪਹੁੰਚ ਜਾਂਦੇ ਆ। ਕਿਉਂ? ਕਿਉਂਕਿ ਉਹਨਾਂ ਦਾ ਕੰਮ ਹੀ ਨੇਕ ਕਮਾਈ ਕਰਨੀ ਤੇ ਰੱਬ ਨੂੰ ਮੰਨਣਾ ਹੁੰਦਾ। ਤੇ ਇੱਕ 50 ਕਿੱਲੇ ਵਾਲੇ ਜਮਾਂ ਨੀਚੇ ਵੀ ਆਉਂਦੇ, ਆਪਾਂ ਅੱਖੀਂ ਦੇਖ ਚੁੱਕੇ ਹਾਂ। ਕਾਹਦੇ ਚੱਕਰ 'ਚ? ਕੋਲੋਂ ਪੈਸੇ ਲਾ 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 ਲੋਕਾਂ ਦੀ ਚਾਪਲੂਸੀ ਕਰੀ ਜਾਂਦੇ ਆ ਜੀ, ਮੇਰੀ ਤਾਂ ਫਲਾਨੇ ਨਾਲ ਬਣਦੀ ਆ, ਬਸ ਇਕੱਲੀ ਟੌਰ ਲੈ ਕੇ ਤੁਰੇ ਫਿਰਦੇ ਰਹਿੰਦੇ ਆ। ਨਾ ਜੀ, ਸਾਡਾ ਤਾਂ ਫਲਾਨਾ ਬੰਦਾ ਫੋਨ ਚੱਕਦਾ। ਫੋਨ ਹੀ ਚੱਕਦਾ ਉਹ ਤੁਹਾਡਾ, ਤੁਹਾਨੂੰ ਪ੍ਰਾਪਰਟੀ ਲੈ ਕੇ ਨਹੀਂ ਦੇਊਗਾ, ਤੁਹਾਨੂੰ ਪੈਸੇ ਨਹੀਂ ਦੇਊਗਾ, ਤੁਹਾਡੀ ਫੈਮਿਲੀ ਦੇ ਖਰਚ ਨਹੀਂ ਚੱਕੂਗਾ, ਤੁਹਾਡੇ ਬੱਚਿਆਂ ਨੂੰ ਨਹੀਂ ਪੜ੍ਹਾਊਗਾ। ਇਹ ਗੱਲਾਂ ਯਾਦ ਕਰ ਲਓ। ਕਿਉਂ ਇਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਇੰਨਾ ਕੁ ਬੈਰ ਪਾ ਚੁੱਕਿਆ, ਇੱਕ ਪਿੰਡ ਦੇ ਵਿੱਚ ਹੀ ਧੜੇ ਬਣ ਜਾਂਦੇ ਆ। ਉਹਦੇ ਵੈਰ ਪੈ ਜਾਂਦਾ, ਉਹਦੇ ਬੋਰ, ਫਲਾਨਾ ਫਲਾਨੇ ਨਾਲ ਰਹਿੰਦਾ, ਧਮਕਾ ਧਮਕੇ ਨਾਲ ਰਹਿੰਦਾ। ਆਪਾਂ ਨਾਮ ਨਹੀਂ ਕਿਸੇ ਦਾ ਲਵਾਂਗੇ, ਸਮਝ ਤੁਸੀਂ ਸਭ ਕੁਛ ਹੀ ਰਹੇ ਹੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਪਦੇ ਟੱਬਰਾਂ ਤੀਕਰ ਮਤਲਬ ਰੱਖੋ। ਜਦੋਂ ਤੁਹਾਡੇ 'ਤੇ ਵਕਤ ਪੈ ਗਿਆ ਨਾ, ਤਾਂ ਤੁਹਾਨੂੰ ਪਰਮਾਤਮਾ ਕੱਢੂ ਵਕਤ ਚੋਂ ਤੇ ਜਾਂ ਤੁਹਾਡਾ ਕਮਾਇਆ ਹੋਇਆ ਪੈਸਾ ਕੱਢੂ। ਇਹਦੇ ਬਿਨਾਂ ਤੁਹਾਨੂੰ ਕੋਈ ਨਹੀਂ ਜਾਣਦਾ। ਪਹਿਲੀ ਗੱਲ ਤਾਂ ਅਗਲਾ ਤੁਹਾਨੂੰ ਲਾਰੇ ਹੀ ਲਾਊਗਾ, ਹਾਂਜੀ ਹੋ ਗਿਆ, ਫੋਨ ਕਰਤਾ ਫੋਨ, ਤੁਹਾਨੂੰ ਕੁਛ ਨਹੀਂ ਹੁੰਦਾ ਇਹਨੇ। ਕਿਉਂ ਇਹਨਾਂ ਚੱਕਰਾਂ ਦੇ ਵਿੱਚ ਪਏ ਹੋ? ਸਿੰਪਲ ਤੇ ਸਾਦੀ ਜ਼ਿੰਦਗੀ ਜਿਉਂ ਲਓ ਨਾ, ਸਿੰਪਲ ਸਾਦੀ ਜ਼ਿੰਦਗੀ ਜਿਉਂ ਕੇ ਦੇਖੋ, ਨਿਕਲਿਓ ਇਹਨਾਂ ਚੀਜ਼ਾਂ ਚੋਂ ਵੀ ਅਸੀਂ ਚੰਗੇ ਬਣ ਠਣ ਕੇ ਕਿਸੇ ਨੂੰ ਦਿਖਾਉਣਾ ਜੀ ਸਾਡੀ ਫਲਾਣੇ ਨਾਲ ਬਣਦੀ ਐ। ਐਵੇਂ ਫੋਨਾਂ 'ਤੇ ਨਾ ਕਿਸੇ ਨੂੰ ਕਿਹਾ ਕਰੋ ਵੀ ਸਾਡੀ ਤਾਂ ਜੀ ਫਲਾਣੇ ਨਾਲ ਸਿੱਧੀ ਗੱਲ ਹੈ। ਇਹ ਗੱਲਾਂ ਗੁੱਲਾਂ ਕੁਛ ਨਹੀਂ, ਇੰਨੀ ਕੁ ਜ਼ਿਆਦਾ ਪਬਲਿਕ ਤੇਜ਼ ਹੋ ਚੁੱਕੀ ਹੈ ਅੱਜ ਕੱਲ੍ਹ, ਉਹ ਹਰ ਇੱਕ ਬੰਦਾ ਜਾਣਦਾ ਹੁੰਦਾ ਵੀ ਕਿਹੜੀ ਕੰਮ ਕਿੱਥੋਂ ਹੋਣੇ ਆ। ਤੁਹਾਡੀ ਅਗਲੇ ਨਾਲ ਬਣਦੀ ਹੁੰਦੀ ਆ, ਤੁਹਾਡਾ ਅਗਲਾ ਮੌਕੇ 'ਤੇ ਫੋਨ ਨਹੀਂ ਚੱਕਦਾ, ਕਿਉਂਕਿ ਹਰ ਇੱਕ ਥਾਂ 'ਤੇ ਤੁਹਾਨੂੰ ਪਤਾ ਹੈ ਜੇਬ ਗਰਮ ਹੋਣੀ ਚਾਹੀਦੀ ਹੈ, ਹਰ ਇੱਕ ਕੰਮ ਹੁੰਦੇ ਆ ਇੱਥੇ। ਕਿਹੜਾ ਕੰਮ ਆ ਜਿਹੜਾ ਇੱਥੇ ਹੁੰਦਾ ਨਹੀਂ ਜਿਹਦੀ ਜੇਬ 'ਚ ਪੈਸਾ ਹੈ? ਵਿਦਆਊਟ ਪੈਸਾ ਤੁਹਾਨੂੰ ਕੋਈ ਨਹੀਂ ਜਾਣਦਾ। ਜਿੰਨੀ ਮਰਜ਼ੀ ਗੁਲਾਮੀ ਕਰ ਲਓ ਕਿਸੇ ਦੀ, ਕਰਕੇ ਦੇਖ ਲਓ, ਕਰੀ ਵੀ ਜਾਂਦੇ ਹੋ, ਫਰਕ ਵੀ ਪਈ ਜਾਂਦੇ ਆ, ਮਗਰੋਂ ਰੋਂਦੇ ਵੀ ਹੋ ਵੀ ਅਸੀਂ ਫਲਾਨੇ ਬੰਦੇ ਦੀ ਮਦਦ ਕਰੀ, ਉਹਦੇ ਲਈ ਅਸੀਂ ਪੈਸਾ ਖਰਾਬ ਕੀਤਾ, ਅਸੀਂ ਸਮਾਂ ਖਰਾਬ ਕੀਤਾ, ਪਰਿਵਾਰ ਨਾਲ ਲੜਾਈਆਂ ਕੀਤੀਆਂ, ਪਰ ਤੁਹਾਡੇ ਕੋਈ ਕੰਮ ਨਹੀਂ ਆਉਂਦਾ। ਆਖਰ ਨੂੰ ਕੰਮ ਤੁਹਾਡਾ ਪਰਿਵਾਰ ਜਾਂ ਤੁਹਾਡਾ ਪਰਮਾਤਮਾ ਆਉਂਦਾ। ਮੇਰੀਆਂ ਗੱਲਾਂ ਲੜ ਬੰਨ੍ਹ ਲਿਓ, ਜਿਹੜਾ ਪਰਮਾਤਮਾ ਤੇ ਡੋਰੀਆਂ ਰੱਖਦਾ ਨਾ, ਪਰਮਾਤਮਾ ਉਹਨੂੰ ਵਖਤ 'ਚ ਪੈਣ ਦਿੰਦਾ ਨਹੀਂ। ਜੇ ਵਖਤ 'ਚ ਪੈ ਜੇ ਤੇ ਕੱਢ ਲਿਆਉਂਦਾ। ਇਹ ਪਰਤਿਆਈਆਂ ਹੋਈਆਂ ਮੇਰੀਆਂ ਗੱਲਾਂ ਵੀ ਇੱਥੇ ਰੁਤਬੇ, ਇੱਥੇ ਜਾਣ ਪਹਿਚਾਨਾ, ਇੱਥੇ ਤੁਹਾਡੇ ਕੋਈ ਵੱਡੇ ਅਹੁਦੇ ਤੁਹਾਡੇ ਕੋਈ ਕੰਮ ਨਹੀਂ ਆਉਂਦੇ। ਤੁਹਾਡੇ ਕੰਮ ਆਉਂਦਾ ਸਿਰਫ ਤੁਹਾਡਾ ਪਰਮਾਤਮਾ। ਤੇ ਜੋ ਬੰਦਾ ਪਰਮਾਤਮਾ ਤੇ ਡੋਰੀਆਂ ਰੱਖਦਾ ਨਾ, ਉਹ ਵਖਤ 'ਚ ਪੈਂਦਾ ਨਹੀਂ। ਗੱਲਾਂ ਬਸ ਦੋ ਹੀ ਯਾਦ ਰੱਖਣੀਆਂ, ਆਪਦੀ ਨੇਕ ਕਮਾਈ ਕਰੋ, ਬਿਨ ਮਤਲਬ ਕਿਸੇ ਨਾਲ ਲੜੋ ਨਾ, ਕਿਸੇ ਨੂੰ ਤੰਗ ਨਾ ਕਰੋ। ਆਪਣੀ ਕਮਾਈ ਤੱਕ ਤੇ ਆਪਣੇ ਪਰਿਵਾਰ ਤੱਕ ਮਤਲਬ ਰੱਖੋ, ਆਪਣੇ ਆਪ ਹੀ ਤੁਹਾਡੀਆਂ ਲੜਾਈਆਂ ਘੱਟ ਜਾਣਗੀਆਂ। ਜਦੋਂ ਤੁਸੀਂ ਆਪਣੇ ਪਰਿਵਾਰ ਤੱਕ ਸੀਮਿਤ ਰਹਿ ਗਏ ਵੀ ਯਾਰ ਮੇਰੇ ਪਰਿਵਾਰ 'ਚ ਆਹ ਚੀਜ਼ਾਂ ਦੀ ਲੋੜ ਆ, ਆਹ ਚੀਜ਼ ਦੀ ਘਾਟ ਹੈ, ਅਸੀਂ ਆਪਦੇ ਪਰਿਵਾਰ ਨੂੰ ਪਾਲਣਾ, ਨਾ ਕਿ ਅਸੀਂ ਲੋਕਾਂ ਲਈ ਲੜਨਾ। ਛੱਡ ਦਿਓ ਲੋਕਾਂ ਲਈ ਲੜਨਾ, ਛੱਡ ਦਿਓ ਲੋਕਾਂ ਲਈ ਚਾਪਲੂਸੀਆਂ ਕਰਨੀਆਂ, ਸੌਖੇ ਰਹੋਗੇ। ਇਹਨਾਂ ਚੀਜ਼ਾਂ 'ਚ ਤੁਹਾਡੀਆਂ ਲੜਾਈਆਂ ਵਧੀ ਜਾਂਦੀਆਂ, ਥਾਣੋ ਥਾਣੀ ਹੋਈ ਜਾਂਦੇ ਹੋ, ਫਿਰ ਜ਼ਮੀਨਾਂ ਵਿਕੀ ਜਾਂਦੀਆਂ, ਫਿਰ ਕੇਸ ਪੈ ਜਾਂਦੇ ਆ, ਫਿਰ ਵਕੀਲ ਕਰਨੇ ਵੀ ਬਹੁਤ ਔਖੇ ਹੋ ਜਾਂਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਦੇ ਪਰਿਵਾਰ 'ਚ ਖੁਸ਼ ਰਹੋ, ਕਿਸੇ ਦੀ ਵੀ ਚਾਪਲੂਸੀ ਨਾ ਕਰੋ। ਉਹੀ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਕੋਈ ਆਪਦੇ ਬੱਚਿਆਂ ਨੂੰ ਸਿੱਖਿਆ ਦਿਓ ਵੀ ਰੱਬ ਦਾ ਨਾਮ ਲੈ, ਗੁਰਬਾਣੀ ਨਾਲ ਜੁੜ, ਪਰਮਾਤਮਾ ਕੰਮ ਚੋਂ ਕੱਢੂ। ਲੋੜ ਨਹੀਂ ਤੁਹਾਨੂੰ ਕਿਸੇ ਅਹੁਦਿਆਂ ਦੀ ਤੇ ਕਿਸੇ ਦੀ ਚਾਪਲੂਸੀ ਕਰਨ ਦੀ, ਬਸ ਇਕੱਲੇ ਪਰਮਾਤਮਾ ਦੇ ਲੜ ਲੱਗ ਜਾਓ, ਉਹ ਤੁਹਾਨੂੰ ਵੱਡੇ ਵੱਡੇ ਵਖਤਾਂ ਚੋਂ ਕੱਢ ਲਿਆਊਗਾ। ਵਾਹਿਗੁਰੂ ਨੂੰ ਮੰਨਣ ਵਾਲੇ ਤੇ ਸੱਚੇ ਬੰਦੇ ਕਦੇ ਹਾਰਦੇ ਨਹੀਂ। ਇਹ ਆਪਣੇ ਸਿੰਘ ਸਾਹਿਬ ਵੀ ਕਹਿ ਗਏ ਆ, ਵੱਡੇ ਵੱਡੇ ਸਿੰਘ ਸਾਹਿਬ ਆਪਣੇ, ਜਿਨ੍ਹਾਂ ਨੇ ਵੀ ਭਗਤੀ ਕੀਤੀ ਆ, ਗੁਰੂਆਂ ਪੀਰਾਂ ਨੇ, ਉਹ ਤੁਹਾਨੂੰ ਸਮਝਾ ਕੇ ਗਏ ਆ ਵੀ ਕਿਸੇ ਦੀ ਗੁਲਾਮੀ ਨਾ ਕਰੋ, ਪਰ ਤੁਸੀਂ ਗੁਲਾਮ ਬਣ ਰਹੇ ਹੋ। ਆਪਣੇ ਗੁਰੂ ਪੀਰ ਆਪਾਂ ਨੂੰ ਇਹ ਸਿਖਾ ਕੇ ਗਏ ਆ ਵੀ ਤੁਸੀਂ ਕਿਸੇ ਦੀ ਵੀ ਗੁਲਾਮੀ ਨਹੀਂ ਕਰਨੀ, ਤੁਸੀਂ ਆਪਣੀ ਮਿਹਨਤ ਕਰਨੀ ਹੈ, ਆਪਣੀ ਮਿਹਨਤ ਦੇ ਨਾਲ ਅੱਗੇ ਵਧਣਾ ਤੇ ਤੁਸੀਂ ਦਿਲ ਨਹੀਂ ਦੁਖਾਉਣਾ, ਝੂਠ ਤੂਫਾਨ ਨਹੀਂ ਬੋਲਣੇ, ਕਿਸੇ ਦਾ ਹੱਕ ਨਹੀਂ ਖਾਣਾ। ਇਹ ਆਪਣੇ ਗੁਰੂ ਸਾਹਿਬਾਨ ਕਹਿ ਗਏ ਆ, ਪਰ ਆਪਾਂ ਨਹੀਂ ਮੰਨਦੇ, ਆਪਾਂ ਆਪਣੇ ਆਪ 'ਚ ਹੀ ਤੁਰੇ ਫਿਰਦੇ ਹਾਂ। ਸੋ ਮੇਰੀ ਵੀਡੀਓ ਜਿਹਨੂੰ ਬੁਰੀ ਲੱਗੀ ਤਾਂ ਸੌਰੀ, ਪਰ ਇਹ ਗੱਲਾਂ ਮੈਂ ਦੇਖੀ ਜਾਂਦੀ ਹਾਂ ਵੀ ਜਿਨ੍ਹਾਂ ਦਾ ਜਿਨ੍ਹਾਂ ਤੋਂ ਦਿਲ ਟੁੱਟ ਰਿਹਾ ਤੇ ਲੋਕ ਫਿਰ ਉਹ ਰੋ ਰਹੇ ਆ ਵੀ ਅਸੀਂ ਫਲਾਨੇ ਲਈ ਐਂ ਕੀਤਾ। ਕਿਉਂਕਿ ਇਹ ਗੱਲਾਂ ਜੇ ਤੁਸੀਂ ਨਾ ਕਰੋਗੇ ਨਾ, ਤੁਹਾਨੂੰ ਪਛਤਾਉਣਾ ਨਹੀਂ ਪਊਗਾ ਵੀ ਅਸੀਂ ਫਲਾਣੇ ਦੀ ਹੈਲਪ ਕੀਤੀ ਸੀ। ਸੋ ਮਹਾਰਾਜ ਤੇ ਡੋਰੀਆਂ ਰੱਖੋ, ਅਕਾਲ ਪੁਰਖ ਤੇ ਡੋਰੀਆਂ ਰੱਖੋ। ਅਕਾਲ ਪੁਰਖ ਤੁਹਾਨੂੰ ਵਖਤਾਂ 'ਚ ਨਾ ਤਾਂ ਪੈਣ ਦੇਵੇ, ਜੇ ਤੁਸੀਂ ਪੈ ਗਏ ਤਾਂ ਤੁਹਾਨੂੰ ਕੱਢ ਲਿਆਊਗਾ। ਇਹ ਗੱਲ ਮੇਰੀ ਯਾਦ ਰੱਖਿਓ। ਸੋ ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਗੁਰੂ ਘਰ ਜਾਇਆ ਕਰੋ, ਮੱਥਾ ਟੇਕਿਆ ਕਰੋ, ਉਸ ਤੋਂ ਮੰਗਿਆ ਕਰੋ, ਉਹ ਥੋਥੋਂ ਕਦੇ ਲੇਖਾ ਨਹੀਂ ਮੰਗਦਾ, ਠੀਕ ਹੈ। ਬਾਕੀ ਲੋਕ ਤਾਂ ਸਭ ਹਿਸਾਬ ਕਿਤਾਬ ਮੰਗ ਲੈਂਦੇ ਵੀ ਅਸੀਂ ਤੁਹਾਡੀ ਹੈਲਪ ਕੀਤੀ, ਐਂ ਕੀਤਾ। ਸੋ ਮਹਾਰਾਜ ਤੇ ਡੋਰੀਆਂ ਰੱਖੋ, ਪਰਮਾਤਮਾ ਤੁਹਾਨੂੰ ਡੋਲਣ ਨਹੀਂ ਦਿੰਦਾ। ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਤੰਦਰੁਸਤੀ, ਤਰੱਕੀ ਦੇਣ।